ਜੀ ਕਿਰਪਾ ਕਰੋ। ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਰੂਪ ਨਿਰੰਕਾਰ ਸਰੂਪ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੀ ਪਾਵਨ ਦਾਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ ਹੈ। ਜੀਉ ਤਪਤ ਹੈ ਵਾਰੋ ਵਾਰ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਭਾਈ, ਜਿਸ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਿਸਰ ਜਾਂਦਾ ਹੈ, ਜਿਹੜਾ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਫਤ ਸਲਾਹ ਦੀ ਬਾਣੀ ਨੂੰ ਭੁੱਲ ਜਾਂਦਾ ਹੈ, ਜੀਉ ਤਪਤ ਹੈ ਵਾਰੋ ਵਾਰ। ਪਾਤਸ਼ਾਹ ਕਹਿੰਦੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਨੂੰ ਵਿਸਾਰਿਆਂ ਇਹ ਜਿੰਦ ਮੁੜ ਮੁੜ ਕੇ ਦੁਖੀ ਹੁੰਦੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਇੱਕ ਨਗਰ ਦੇ ਵਿੱਚ ਪਹੁੰਚੇ ਨੇ, ਸਮਾਂ ਰਾਤ ਦਾ ਹੈ, ਸਾਰਾ ਨਗਰ ਜਿਹੜਾ ਹੈ ਉਹ ਸੁੱਤਾ ਪਿਆ ਹੈ। ਤੇ ਮਰਦਾਨਾ ਜੀ ਬੇਨਤੀ ਕਰਦੇ ਨੇ, ਪਾਤਸ਼ਾਹ ਆਪ ਜੀ ਦਾ ਹੁਕਮ ਹੋਵੇ, ਮੈਂ ਕਿਸੇ ਘਰ ਜਾ ਕੇ ਕਿਸੇ ਨੂੰ ਜਗਾਉਣਾ ਕਰਾਂ, ਆਪਾਂ ਇੱਕ ਰਾਤ ਦਾ ਰਹਿਣ ਦਾ ਜਿਹੜਾ ਹੈ ਆਪਣਾ ਬੰਦੋਬਸਤ ਹੋ ਸਕੇ, ਰਾਤ ਕੱਟਣ ਦਾ ਪ੍ਰਬੰਧ ਕਰ ਸਕਾਂ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆਂ, ਇਹ ਨਗਰ ਹੁਣ ਸੁੱਤਾ ਪਿਆ, ਸਾਰੇ ਆਰਾਮ ਕਰ ਰਹੇ ਨੇ, ਆਪਾਂ ਉਸ ਜਗ੍ਹਾ ਤੇ ਅੱਜ ਰਾਤ ਕੱਟਣੀ ਹੈ, ਉਸ ਜਗ੍ਹਾ ਆਰਾਮ ਕਰਾਂਗੇ ਜਿੱਥੇ ਕੋਈ ਜਾਗਦਾ ਹੋਵੇਗਾ। ਸਾਰਾ ਨਗਰ ਲੰਘ ਕੇ ਬਾਹਰ ਚਲੇ ਗਏ ਨੇ, ਪਰ ਨਗਰ ਦੇ ਵਿੱਚ ਕੋਈ ਵੀ ਐਸਾ ਮਨੁੱਖ, ਐਸਾ ਘਰ ਨਹੀਂ ਦਿਸਿਆ ਜਿੱਥੇ ਕੋਈ ਜਾਗਦਾ ਹੋਵੇ। ਜਦੋਂ ਨਗਰ ਤੋਂ ਬਾਹਰ ਗਏ, ਕਾਫੀ ਦੂਰ ਚਲੇ ਜਾਂਦੇ ਨੇ, ਬਾਹਰ ਜਾ ਕੇ ਖੇਤਾਂ ਦੇ ਵਿੱਚ ਇੱਕ ਛੱਪਰੀ ਪਾਈ ਹੋਈ ਹੈ। ਉਹ ਛੱਪਰੀ ਦੇ ਕੋਲ ਜਦੋਂ ਗਏ, ਉਸ ਛੱਪਰੀ ਦੇ ਵਿੱਚੋਂ ਆਵਾਜ਼ ਆ ਰਹੀ ਹੈ।
ਛੱਪਰੀ ਦੇ ਵਿੱਚੋਂ ਹਾਏ ਹਾਏ ਦੀ ਆਵਾਜ਼ ਆ ਰਹੀ ਹੈ, ਜਿਵੇਂ ਬਹੁਤ ਹੀ ਕੋਈ ਦੁਖੀ ਇਨਸਾਨ ਅੰਦਰ ਬੈਠਾ ਹੋਵੇ, ਕੋਈ ਰੋਗੀ ਬੈਠਾ ਹੋਵੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆਂ ਵੇਖ ਛੱਪਰੀ ਦੇ ਅੰਦਰ ਕੌਣ ਹੈ? ਮਰਦਾਨਾ ਜੀ ਅੰਦਰ ਗਏ, ਜਾ ਕੇ ਜਦੋਂ ਵੇਖਿਆ ਉੱਥੇ ਇੱਕ ਕੋਹੜੀ ਬੈਠਾ ਹੈ, ਸਰੀਰ ਤੇ ਕੋਹੜ ਚੱਲ ਰਿਹਾ ਹੈ, ਅੰਦਰੋਂ ਬਦਬੂ ਆ ਰਹੀ ਹੈ ਬਹੁਤ ਜ਼ਿਆਦਾ। ਤੇ ਮਰਦਾਨਾ ਉਸ ਸਮੇਂ ਇੱਕਦਮ ਬਾਹਰ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ, ਅੰਦਰ ਤੇ ਕੋਈ ਕੋਹੜੀ ਹੈ, ਸਰੀਰ ਤੇ ਬਹੁਤ ਹੀ ਭਿਆਨਕ ਕੋਹੜ ਚੱਲ ਰਿਹਾ ਹੈ, ਅੰਦਰ ਖੜਿਆ ਤੱਕ ਨਹੀਂ ਜਾਂਦਾ, ਇੰਨੀ ਬਦਬੂ ਆ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਵਚਨ ਕਰਦੇ ਨੇ, ਮਰਦਾਨਿਆਂ, ਨਿਰੰਕਾਰ ਨੇ ਸਾਡੀ ਜਿਹੜੀ ਡਿਊਟੀ ਲਾਈ ਹੈ, ਅਸੀਂ ਤੇ ਉਹ ਡਿਊਟੀ ਵਜਾਉਣੀ ਹੈ। ਸਤਿਗੁਰਾਂ ਨੇ ਆਪਣੇ ਗਲ ਵਾਲਾ ਪਰਨਾ ਜਿਹੜਾ ਸੀ ਪਾਇਆ ਹੋਇਆ ਸਰੋਪਾ, ਉਹ ਲਾਹ ਕੇ ਦਿੱਤਾ। ਤੇ ਪਾਤਸ਼ਾਹ ਕਹਿੰਦੇ, ਲੈ ਮਰਦਾਨਿਆਂ, ਆ ਉਸਦੇ ਸਰੀਰ ਦੇ ਉੱਤੇ ਪਾ ਕੇ ਤੇ ਉਸਨੂੰ ਬਾਹਰ ਲੈ ਕੇ ਆ। ਮਰਦਾਨੇ ਨੇ ਸਤਿਗੁਰਾਂ ਦੇ ਬਚਨਾਂ ਨੂੰ ਮੰਨਣਾ ਕੀਤਾ, ਬਾਹਰ ਲੈ ਕੇ ਆਇਆ ਉਸ ਪ੍ਰਾਣੀ ਨੂੰ। ਗੁਰੂ ਪਾਤਸ਼ਾਹ ਪੁੱਛਦੇ ਨੇ, ਭਾਈ ਤੇਰਾ ਨਾਂ ਕੀ ਹੈ? ਉਹ ਕਹਿਣ ਲੱਗਿਆ, ਜੀ ਮੇਰਾ ਨਾਮ ਪ੍ਰੇਮ ਚੰਦ ਹੈ। ਕਿਸੇ ਸਮੇਂ ਮੈਂ ਇਸ ਨਗਰ ਦਾ ਬੜਾ ਸੇਠ ਸਾਹੂਕਾਰ ਹੁੰਦਾ ਸੀ, ਮਾਇਆ ਧਨ ਦੀ ਕੋਈ ਤੋੜ ਨਹੀਂ ਸੀ, ਜਿੰਨੀ ਜ਼ਮੀਨ ਨਜ਼ਰ ਆ ਰਹੀ ਹੈ ਸਾਰੀ ਮੇਰੀ ਹੈ। ਪਰ ਅਚਾਨਕ ਸਰੀਰ ਤੇ ਆ ਜਿਹੜੀ ਬਿਮਾਰੀ ਲੱਗੀ ਹੈ, ਸਰੀਰ ਨੂੰ ਕੋਹੜ ਚੱਲ ਪਿਆ ਹੈ। ਧੀਆਂ ਪੁੱਤਰਾਂ ਨੇ ਹੁਣ ਮੈਨੂੰ ਬਾਹਰ ਕੱਢ ਕੇ ਇੱਥੇ ਛੱਪਰੀ ਪਾ ਦਿੱਤੀ ਹੈ, ਮੇਰੀ ਕੋਈ ਖਬਰ ਸਾਰ ਨਹੀਂ ਲੈਂਦਾ ਹੈ, ਮਨ ਬੜਾ ਦੁਖੀ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਤੈਨੂੰ ਤਿੰਨ ਵਾਰ ਮਨੁੱਖਾ ਜਨਮ ਮਿਲਿਆ ਹੈ, ਤਿੰਨੇ ਵਾਰ ਤੂੰ ਸੇਠ ਧਨਵਾਨ ਬਣਿਆ ਹੈ, ਮਾਇਆ ਵਾਲਾ ਬਣਿਆ, ਮਾਇਆ ਦਾ ਪਰ ਤੈਂ ਸਹੀ ਇਸਤੇਮਾਲ ਨਹੀਂ ਕੀਤਾ ਹੈ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਹੀ ਕਾ। ਪਾਤਸ਼ਾਹ ਕਹਿੰਦੇ, ਨਾ ਸਿਮਰਨ ਕੀਤਾ ਹੈ, ਨਾ ਤਾਂ ਕਿਸੇ ਤੇ ਦਇਆ ਕਮਾਈ ਹੈ, ਇਸ ਕਰਕੇ ਤੈਨੂੰ ਇਹ ਰੋਗ ਲੱਗਿਆ ਹੈ। ਕਿਉਂ ਲੱਗਿਆ ਹੈ? ਪਾਤਸ਼ਾਹ ਜੀ ਅਗਲੀਆਂ ਪੰਕਤੀਆਂ ਦੇ ਵਿੱਚ ਉਚਾਰਨ ਕਰਨਗੇ। ਇਹ ਸ਼ਬਦ ਸਾਹਿਬ ਜੀਆਂ ਨੇ ਉਸ ਸਮੇਂ ਉਸ ਪ੍ਰੇਮ ਚੰਦ ਕੋਹੜੀ ਦੇ ਪਰਥਾਏ ਉਚਾਰਨ ਕਰਕੇ ਉਹਨੂੰ ਸਮਝਾਉਣਾ ਕੀਤਾ ਹੈ। ਪਾਤਸ਼ਾਹ ਵਚਨ ਕਰਦੇ ਨੇ, ਜਦੋਂ ਭਾਈ ਸਿਫਤ ਸਲਾਹ ਦੀ ਬਾਣੀ ਵਿਸਰ ਜਾਂਦੀ ਹੈ, ਫਿਰ ਇਹ ਜਿੰਦ ਜਿਹੜੀ ਹੈ ਮੁੜ ਮੁੜ ਕੇ ਦੁਖੀ ਹੁੰਦੀ ਹੈ।
ਤਪ ਤਪ ਖਪੈ ਬਹੁਤ ਵਿਕਾਰ, ਦੁਖੀ ਹੋ ਹੋ ਕੇ ਫਿਰ ਵੀ ਹੋਰ ਹੋਰ ਵਿਕਾਰਾਂ ਦੇ ਵਿੱਚ ਖੁਆਰ ਹੁੰਦੀ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਜੇ ਬਾਣੀ ਨਹੀਂ ਹੈ ਅਕਾਲ ਪੁਰਖ ਦੀ ਅੰਦਰ ਹਿਰਦੇ 'ਚ ਵਸੀ, ਉਹਦੀ ਸਿਫਤ ਸਲਾਹ ਨਹੀਂ ਵਸੀ ਹੈ, ਫਿਰ ਇਨਸਾਨ ਵਿਕਾਰ ਤੇ ਵਿਕਾਰ ਕਮਾਉਂਦਾ ਹੈ। ਸੰਸਾਰ ਵਿੱਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਵਿਕਾਰਾਂ ਦੇ ਉੱਪਰ ਵਿਕਾਰ, ਫਿਰ ਵਿਕਾਰ, ਵਿਕਾਰ ਹੀ ਵਿਕਾਰ ਕਮਾਈ ਜਾਂਦਾ ਹੈ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਹੋਰ ਦੁਖੀ, ਹੋਰ ਦੁਖੀ ਹੁੰਦਾ ਜਾਂਦਾ ਹੈ। ਹੁੰਦਾ ਕਿਉਂ ਹੈ? ਸਤਿਗੁਰੂ ਜੀ ਕਹਿੰਦੇ ਨੇ, ਜੈ ਤਨ ਬਾਣੀ ਵਿਸਰ ਜਾਏ, ਜਿਸ ਸਰੀਰ ਭਾਵ ਜਿਸ ਮਨੁੱਖ ਨੂੰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵਿਸਰ ਜਾਂਦੀ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਜਿਹਨੂੰ ਵਿਸਰ ਜਾਂਦੀ ਹੈ, ਜਿਹਨੂੰ ਅਕਾਲ ਪੁਰਖ ਚੇਤੇ ਨਹੀਂ ਹੈ, ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਇਸ ਤਰ੍ਹਾਂ ਬਿਰਲਾਪ ਕਰਦਾ, ਜਿਉ ਪੱਕਾ ਰੋਗੀ ਬਿਲਲਾਏ, ਉਹ ਸਦਾ ਇਉਂ ਬਿਲਕਦਾ ਜਿਵੇਂ ਕੋਹੜ ਦੇ ਰੋਗ ਵਾਲਾ। ਪੱਕੇ ਰੋਗ ਦਾ ਭਾਵ ਹੈ ਕੋਹੜ ਦਾ ਰੋਗੀ, ਕਿਉਂਕਿ ਕੋਹੜ ਦਾ ਇਲਾਜ ਨਹੀਂ ਸੀ ਕੋਈ। ਇਹਦੇ ਕਿਸੇ ਤੇ ਗੁਰੂ ਦੀ ਨਜ਼ਰ ਹੁੰਦੀ ਸੀ, ਉਹ ਕੋਹੜੀ ਲੋਟ ਹੋ ਜਾਂਦੇ ਸੀ, ਸਰੀਰ ਉਹਨਾਂ ਦਾ ਤੰਦਰੁਸਤ ਹੋ ਜਾਂਦਾ ਸੀ, ਨਹੀਂ ਉਹਨੂੰ ਪੱਕਾ ਰੋਗ ਮੰਨਿਆ ਜਾਂਦਾ ਸੀ ਕੋਹੜ ਨੂੰ, ਤੇ ਜਿਹਦਾ ਇਲਾਜ ਕੋਈ ਨਹੀਂ ਸੀ। ਤੇ ਪਾਤਸ਼ਾਹ ਕਹਿੰਦੇ ਉਹ ਪੱਕਾ ਰੋਗ ਭਾਵ ਕਿ ਕੋਹੜ ਦੇ ਰੋਗ ਵਾਲਾ ਬੰਦਾ ਜਿਵੇਂ ਬਿਰਲਾਪ ਕਰਦਾ ਰਹਿੰਦਾ ਹੈ, ਇਉਂ ਹਰ ਵੇਲੇ ਉਹਦਾ ਮਨ ਅੰਦਰੋਂ ਬਿਲਕਦਾ ਰਹਿੰਦਾ ਹੈ। ਮਾਇਆ ਭਾਵੇਂ ਜਿੰਨੀ ਮਰਜ਼ੀ ਕੋਲ ਹੋਵੇ, ਪਰ ਮਾਇਆ ਧਾਰੀ ਸਤਿਗੁਰ ਪਾਤਸ਼ਾਹ ਕਹਿੰਦੇ ਸੁੱਖ ਥੋੜੋ ਨੇ। ਕੌਣ ਵੱਡਾ? ਸਤਿਗੁਰੂ ਜੀ ਕਹਿੰਦੇ ਨੇ ਵੱਡਾ ਕੌਣ ਹੈ? ਮਾਇਆ ਵਡਿਆਈ, ਮਾਇਆ ਵੱਡੀ ਹੈ? ਨਹੀਂ ਭਾਈ, ਮਾਇਆ ਨਹੀਂ ਵੱਡੀ ਹੈ। ਮਾਇਆ ਵਾਲਿਆਂ ਤੇ ਸੁੱਖ ਹੀ ਨਹੀਂ ਹੈ। ਸਹਿਸ ਕੱਟੇ ਲੱਖ ਕਉ ਠਤਾਵੈ, ਤ੍ਰਿਪਤ ਨ ਆਵੈ, ਮਾਇਆ ਪਾਸੇ ਪਾਵੈ। ਉਹ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਕਿਸੇ ਪੁੰਨ ਦਾਨ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਮਾਇਆ ਦਾ ਪ੍ਰੇਮ ਹੋ ਜਾਵੇ। ਭਾਵੇਂ ਲੱਖਾਂ ਕਰੋੜਾਂ ਰੁਪਈਆ ਕੋਲ ਪਿਆ ਹੋਵੇ, ਉਹਨਾਂ ਨੂੰ ਹੁਕਮ ਨਹੀਂ ਹੈ, ਮਨ ਨਹੀਂ ਉਹਨਾਂ ਦਾ ਕਰੇਗਾ ਵੀ ਅਸੀਂ ਥੋੜ੍ਹਾ ਬਹੁਤ ਪੁੰਨ ਦਾਨ ਵੀ ਕਰ ਲਈਏ, ਕਿਤੇ ਸੇਵਾ ਚੱਲਦੀ ਹੈ ਸੇਵਾ 'ਚ ਹਿੱਸਾ ਪਾ ਲਈਏ, ਕਿਸੇ ਲੰਗਰ ਦੇ ਵਿੱਚ ਸੇਵਾ ਕਰ ਆਈਏ, ਕਿਸੇ ਗਰੀਬ ਗੁਰਬੇ ਦੀ ਸਹਾਇਤਾ ਕਰ ਦਈਏ, ਨਹੀਂ ਕਰਨਗੇ, ਕਿਉਂਕਿ ਮਾਇਆ ਨਾਲ ਪਿਆਰ ਪੈ ਗਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਇਨਸਾਨ ਸਦਾ ਵਿਲਕਦਾ ਰਹਿੰਦਾ ਹੈ। ਸੁੱਖ ਸੰਸਾਰ ਦੇ ਬੇਸ਼ੱਕ ਜਿੰਨੇ ਮਰਜ਼ੀ ਹੋਣ, ਪਰ ਉਹ ਮਨੁੱਖ ਦਾ ਅੰਦਰੋਂ ਮਨ ਜਿਹੜਾ ਹੈ ਉਹ ਸੁਖੀ ਨਹੀਂ ਹੋ ਸਕਦਾ, ਕਿਉਂਕਿ ਮਨ ਨੂੰ ਮਨ ਦੀ ਖੁਰਾਕ ਨਹੀਂ ਮਿਲਦੀ ਹੈ।
ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪਾਤਸ਼ਾਹ ਕਹਿੰਦੇ ਇਹਨਾਂ ਦੁੱਖਾਂ ਤੋਂ ਭਜਨ ਤੋਂ ਬਿਨਾਂ ਛੁਟਕਾਰਾ ਹੋ ਹੀ ਨਹੀਂ ਸਕਦਾ ਹੈ, ਨਾਮ ਤੋਂ ਬਿਨਾਂ ਛੁਟਕਾਰਾ ਹੋ ਹੀ ਨਹੀਂ ਸਕਦਾ ਹੈ। ਮਨ ਜਦੋਂ ਨਾਮ ਨਾਲ ਜੁੜੇਗਾ ਫਿਰ ਸੁਖੀ ਹੋਏਗਾ, ਨਹੀਂ ਤੇ ਜਿੰਨੇ ਮਰਜ਼ੀ ਦੁਨੀਆ ਦੇ ਸੁੱਖ ਇਕੱਠੇ ਕਰ ਲੈ, ਇਹ ਤਨ ਨੂੰ ਸੁੱਖ ਮਿਲ ਸਕਦਾ ਹੈ, ਆਰਾਮ ਮਿਲ ਸਕਦਾ ਹੈ, ਮਨ ਸੁਖੀ ਨਹੀਂ ਹੋਏਗਾ। ਮਨ ਕਦੋਂ ਸੁਖੀ ਹੋਏਗਾ? ਜਦੋਂ ਮਨ ਨੂੰ ਮਨ ਦੀ ਖੁਰਾਕ ਮਿਲੇਗੀ, ਭਜਨ ਮਿਲੇਗਾ, ਬੰਦਗੀ ਮਿਲੇਗੀ, ਸਿਮਰਨ ਨਾਲ ਜੁੜੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹਨੂੰ ਬਾਣੀ ਵਿਸਰ ਗਈ, ਜਿਹਨੂੰ ਨਾਮ ਵਿਸਰ ਗਿਆ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਵਿਸਰ ਗਈ, ਜਿਉ ਪੱਕਾ ਰੋਗੀ ਬਿਲਲਾਏ, ਉਹ ਪੱਕੇ ਕੋਹੜੀ ਕੋਹੜ ਦੇ ਰੋਗੀ ਦੇ ਵਾਂਗ ਹਰ ਵੇਲੇ ਬਿਲਕਦਾ ਰਹਿੰਦਾ ਹੈ। ਬਹੁਤਾ ਬੋਲਣਾ ਝੱਖਣ ਹੋਏ। ਸਾਹਿਬ ਜੀ ਕਹਿੰਦੇ ਬੋਲ ਕੇ ਕਿਹਨੂੰ ਦੱਸਦਾ ਹੈ? ਸਿਮਰਨ ਤੋਂ ਖਾਲੀ ਰਹਿਣ ਕਰਕੇ ਤੇਰੇ ਸਹੇੜੇ ਹੋਏ ਜਿੰਨੇ ਵੀ ਦੁੱਖ ਨੇ, ਇਹਨਾਂ ਦੁੱਖਾਂ ਬਾਰੇ ਕਿਹਨੂੰ ਬੋਲ ਬੋਲ ਕੇ ਦੱਸਦਾ ਹੈ? ਚਰਨਾਂ 'ਚ ਆ ਕੇ, ਗੁਰੂ ਦੇ ਚਰਨਾਂ 'ਚ ਆ ਕੇ ਬੜੀਆਂ ਫਿਰ ਬੇਨਤੀਆਂ ਕਰਦੇ ਨੇ, ਅਰਦਾਸਾਂ ਕਰਦੇ ਨੇ, ਉੱਚੀ ਉੱਚੀ ਬੋਲ ਕੇ ਦੱਸਣਗੇ। ਤੇ ਪਾਤਸ਼ਾਹ ਕਹਿੰਦੇ ਕਿਹਨੂੰ ਦੱਸਦਾ? ਬਹੁਤੇ ਗਿਲੇ ਕਰੀ ਜਾਣੇ, ਵਿਅਰਥ ਬੋਲ ਬੁਲਾਰਾ ਕਰੀ ਜਾਣਾ, ਕਿਹਦੇ ਨਾਲ ਕਰ ਰਿਹਾ ਹੈ? ਚੇਤੇ ਰੱਖੀ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਪਾਤਸ਼ਾਹ ਕਹਿੰਦੇ ਨੇ ਤੂੰ ਕਿਹਨੂੰ ਬੋਲ ਬੋਲ ਕੇ ਦੱਸਦਾ ਹੈ? ਅਕਾਲ ਪੁਰਖ ਵਾਹਿਗੁਰੂ ਤਾਂ ਬਿਨਾਂ ਬੋਲਿਆਂ ਸਾਰੇ ਤੇਰੇ ਰੋਗਾਂ ਦਾ ਸਾਰਾ ਕਾਰਨ ਵੀ ਜਾਣਦਾ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਹੈ, ਸੱਚਾ ਨਿਆਉ ਕਰੇ ਕਰਤਾਰ। ਪਾਤਸ਼ਾਹ ਜੀ ਕਹਿੰਦੇ ਉਹ ਨਿਆਂ ਕਰਦਾ ਸੱਚਾ, ਸੰਸਾਰ ਤੇ ਬੇਸ਼ੱਕ ਨਿਆਂ ਨਹੀਂ ਹੈ, ਪਰ ਨਿਰੰਕਾਰ ਸੱਚਾ ਨਿਆਂ ਕਰਦਾ ਹੈ, ਸੱਚਾ ਇਨਸਾਫ ਕਰਦਾ ਹੈ। ਇਸ ਕਰਕੇ ਜਿਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਵੱਢਣਾ ਪਵੇਗਾ। ਜਿਹੋ ਜਿਹਾ ਬੀਜ ਕੇ ਆਇਆ ਹੈ, ਵੱਢ ਰਿਹਾ ਹੈ। ਇਸ ਕਰਕੇ ਬੋਲ ਕੇ ਕਿਹਨੂੰ ਸੁਣਾ ਰਿਹਾ ਹੈ? ਉਹ ਅਕਾਲ ਪੁਰਖ ਵਾਹਿਗੁਰੂ ਤੇ ਪਾਤਸ਼ਾਹ ਕਹਿੰਦੇ ਨੇ ਬਿਨਾਂ ਬੋਲਿਆਂ ਸਾਰਾ ਕੁਝ ਜਾਣਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ। ਕਿਸ ਆਗੈ ਕੀਚੈ ਅਰਦਾਸ। ਕਿਹਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਦੱਸਦਾ ਮੈਨੂੰ ਆਹ ਦੁੱਖ ਨੇ, ਮੈਨੂੰ ਆਹ ਦੁੱਖ ਹੈ? ਪਾਤਸ਼ਾਹ ਕਹਿੰਦੇ ਤੇ ਜਾਣਦਾ ਤੇਰੇ ਦੁੱਖਾਂ ਨੂੰ, ਭੁੱਲਿਆ ਹੋਇਆ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਸਭ ਕੁਝ ਜਾਣਦਾ ਹੈ, ਉਹਨੂੰ ਪਤਾ ਹੈ। ਪਰਮਾਤਮਾ ਸਾਡੇ ਗਿਲੇ ਕਰਨ ਤੋਂ ਬਿਨਾਂ ਹੀ ਸਾਡੇ ਸਾਰੇ ਦੁੱਖਾਂ ਦਾ, ਰੋਗਾਂ ਦਾ ਕਾਰਨ ਵੀ ਜਾਣਦਾ ਹੈ, ਸਾਡੇ ਦੁੱਖਾਂ ਰੋਗਾਂ ਨੂੰ ਵੀ ਜਾਣਦਾ ਹੈ। ਰਹਾਉ। ਤੇ ਹੁਣ ਗਰੀਬ ਨਵਾਜ ਪਾਤਸ਼ਾਹ ਨੂੰ ਸਮਝਾਉਂਦੇ ਨੇ, ਕਹਿੰਦੇ ਪ੍ਰੇਮ ਚੰਦ ਚੇਤੇ ਰੱਖੀ ਭਾਈ, ਜਿਨ ਕੰਨ ਕੀਤੇ ਅੱਖੀਂ ਨਾਕ। ਪਾਤਸ਼ਾਹ ਕਹਿੰਦੇ, ਜੇ ਇੱਕ ਤੈਨੂੰ ਦੁਨਿਆਵੀ ਕੋਈ ਵਸਤੂ ਨਹੀਂ ਮਿਲੀ ਨਿਰੰਕਾਰ ਦੇ ਨਾਲ, ਤੂੰ ਫਿਰ ਗਿਲੇ ਹੀ ਕਰਦਾ, ਮੈਨੂੰ ਆਹ ਨਹੀਂ ਦਿੱਤਾ ਹੈ, ਆਹ ਨਹੀਂ ਦਿੱਤਾ, ਮੇਰਾ ਮਕਾਨ ਨਹੀਂ, ਕੋਈ ਕਹਿੰਦਾ ਮੇਰਾ ਮਕਾਨ ਨਹੀਂ ਬਣਿਆ, ਕੋਈ ਕਹਿੰਦਾ ਮੈਨੂੰ ਪੁੱਤਰ ਦੀ ਦਾਤ ਨਹੀਂ ਮਿਲੀ, ਕੋਈ ਕਹਿੰਦਾ ਮੇਰੇ ਆਹ ਦੁੱਖ ਨਹੀਂ ਦੂਰ ਹੋਏ। ਪਾਤਸ਼ਾਹ ਕਹਿੰਦੇ, ਜਿਹੜੀਆਂ ਚੀਜ਼ਾਂ ਨਹੀਂ ਹਨ ਉਹਨਾਂ ਦਾ ਗਿਲਾ ਕਰਦੇ ਤੂੰ ਵਾਹਿਗੁਰੂ ਦੇ ਨਾਲ। ਪਰ ਇੱਕ ਗੱਲ ਕਦੇ ਚੇਤੇ ਕੀਤੀ ਹੈ, ਵਿਚਾਰ ਕਦੇ ਕੀਤੀ ਹੈ, ਜਿਨ ਕੰਨ ਕੀਤੇ ਅੱਖੀਂ ਨਾਕ। ਪਾਤਸ਼ਾਹ ਕਹਿੰਦੇ, ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਕੰਨ ਦਿੱਤੇ ਨੇ ਸੁਣਨ ਵਾਸਤੇ, ਅੱਖਾਂ ਦਿੱਤੀਆਂ ਨੇ ਵੇਖਣ ਵਾਸਤੇ, ਆਹ ਨੱਕ ਦਿੱਤਾ ਹੈ ਸਵਾਸ ਲੈਣ ਵਾਸਤੇ, ਦੁੱਖਾਂ ਤੋਂ ਬਚਣ ਵਾਸਤੇ ਉਸ ਪ੍ਰਭੂ ਦਾ ਸਿਮਰਨ ਫਿਰ ਕਿਉਂ ਨਹੀਂ ਕਰਦਾ ਹੈ? ਜਿਹੜੇ ਦੁੱਖਾਂ ਦਾ ਰੌਲਾ ਪਾਉਣਾ, ਢੋਲ ਪਾਇਆ ਗਲ ਦੇ ਵਿੱਚ, ਤਾਂ ਉੱਚੀ ਉੱਚੀ ਬੋਲ ਕੇ ਅਰਦਾਸਾਂ ਕਰ ਕਰਕੇ ਅਕਾਲ ਪੁਰਖ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਪਾਤਸ਼ਾਹ ਕਹਿੰਦੇ, ਉਹਨਾਂ ਦੁੱਖਾਂ ਤੋਂ ਬਚਣ ਵਾਸਤੇ ਫਿਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਿਉਂ ਨਹੀਂ ਕਰਦਾ, ਜਿਹਨੇ ਤੈਨੂੰ ਕੰਨ ਦਿੱਤੇ ਨੇ, ਅੱਖਾਂ ਦਿੱਤੀਆਂ ਨੇ, ਨੱਕ ਦਿੱਤਾ ਹੈ। ਜਿਨ ਜਿਹਬਾ ਦਿੱਤੀ ਬੋਲੇ ਤਾਤ। ਪਾਤਸ਼ਾਹ ਕਹਿੰਦੇ, ਜਿਹਨੇ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਜੀਭ ਦਿੱਤੀ ਹੈ, ਬੋਲੇ ਤਾਤ ਦਾ ਭਾਵ ਹੈ ਜਿਹੜੀ ਛੇਤੀ ਛੇਤੀ, ਬੜੀ ਛੇਤੀ ਛੇਤੀ ਬੋਲਦੀ ਹੈ, ਬੜੀ ਤੇਜ਼ ਤੇਜ਼ ਬੋਲ ਕੇ ਸਾਰਾ ਕੁਝ ਦੱਸ ਦਿੰਦੀ ਹੈ। ਪਾਤਸ਼ਾਹ ਕਹਿੰਦੇ, ਜੀਭ ਤੇ ਨਿਰੰਕਾਰ ਨੇ ਦਿੱਤੀ ਹੈ, ਦਿੱਤੀ ਕਾਹਦੇ ਵਾਸਤੇ ਸੀ? ਪਾਤਸ਼ਾਹ ਕਹਿੰਦੇ, ਨਾਮ ਜਪਣ ਵਾਸਤੇ। ਜੇ ਨਾਮ ਨਹੀਂ ਜਪੇਗੀ ਇਹ ਜਿਹਬਾ, ਫਿਰ ਪਾਤਸ਼ਾਹ ਬਚਨ ਕਰਦੇ ਨੇ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਪਾਤਸ਼ਾਹ ਕਹਿੰਦੇ, ਨਾਮ ਜਪਣ ਵਾਸਤੇ ਜਿਹਬਾ ਦਿੱਤੀ ਸੀ, ਰਸਨਾ ਦਿੱਤੀ ਸੀ ਤੈਨੂੰ, ਤੇ ਤੂੰ ਫਿਰ ਉਸ ਜਿਹਬਾ ਦੇ ਨਾਲ ਬੋਲ ਬੋਲ ਕੇ ਦੁੱਖਾਂ ਦੇ ਤੇ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੇ ਦੁੱਖਾਂ ਨੂੰ ਨਾਸ ਕਰਨ ਵਾਲਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਹੈ, ਨਾਮ ਹੈ, ਉਹ ਨਾਮ ਕਿਉਂ ਨਹੀਂ ਜਪਦਾ ਹੈ? ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਹੜੀ ਜਿਹਬਾ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਛੇਤੀ ਛੇਤੀ ਬੋਲਦੀ ਹੈ, ਇਹ ਜਿਹਬਾ ਦੇ ਨਾਲ ਨਾਮ ਜਪਿਆ ਕਰ। ਜਿਨ ਮਨ ਰਾਖਿਆ ਅਗਨੀ ਪਾਏ। ਇਹ ਭਾਈ ਜਿਸ ਮਨੁੱਖ ਨੇ ਵਾਹਿਗੁਰੂ, ਜਿਸ ਨਿਰੰਕਾਰ ਨੇ ਇਸ ਮਨੁੱਖ ਦੇ ਅੰਦਰ ਨਿੱਘ ਪਾ ਕੇ, ਸਰੀਰ ਦੇ ਵਿੱਚ ਨਿੱਘ ਪਾ ਕੇ ਇਹ ਜਿੰਦ ਨੂੰ ਟਿਕਾ ਦਿੱਤਾ ਹੈ, ਉਸ ਵਾਹਿਗੁਰੂ ਦਾ ਨਾਮ ਜਪਿਆ ਕਰ। ਬਾਜੈ ਪਵਨ ਆਖੈ ਸਭ ਜਾਏ। ਪਾਤਸ਼ਾਹ ਕਹਿੰਦੇ, ਜਿਸ ਦੀ ਕਲਾ ਦੇ ਨਾਲ ਸਰੀਰ ਵਿੱਚ ਸਵਾਸ ਤੇਰਾ ਚੱਲਦਾ ਹੈ, ਤੇ ਸਵਾਸ ਚੱਲਣ ਦੇ ਨਾਲ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲ ਚਾਲ ਕਰ ਸਕਦਾ ਹੈ। ਦੇਖੋ, ਹੁਣ ਜਿੰਨਾ ਚਿਰ ਸਵਾਸ ਚੱਲਦੇ ਨੇ, ਸਰੀਰ ਓਨਾ ਚਿਰ ਹਰਕਤ 'ਚ ਹੈ, ਓਨਾ ਚਿਰ ਤੇਰੇ ਹੱਥ ਚੱਲਦੇ ਨੇ, ਓਨਾ ਚਿਰ ਹੀ ਪੈਰ ਚੱਲਣਗੇ, ਤੁਰ ਸਕੇਗਾ, ਬੋਲ ਸਕੇਗਾ। ਜਿੱਦੇ ਸਵਾਸ ਖਤਮ ਹੋ ਗਏ, ਨਾ ਫਿਰ ਬੋਲਿਆ ਜਾਣਾ, ਨਾ ਕੋਈ ਸਰੀਰ ਨੇ ਹਰਕਤ ਕਰਨੀ ਹੈ। ਸਰੀਰ ਤੇ ਸਾਡੇ ਸਾਹਮਣੇ ਪਿਆ ਹੁੰਦਾ, ਅਸੀਂ ਵੇਖਿਆ, ਕਿੰਨੇ ਵੇਖੇ ਹੋਣਗੇ ਸੰਸਾਰ ਤੋਂ ਜਿਹੜੇ ਗਏ ਨੇ, ਸਾਡੇ ਸਾਹਮਣੇ ਕਿੰਨਿਆਂ ਦੀ ਮੌਤ ਹੋਈ ਹੋਣੀ ਹੈ। ਸਰੀਰ ਦੇ ਵਿੱਚੋਂ ਤੇ ਕੋਈ ਅੰਗ ਨਹੀਂ ਨਾ ਘਟਦਾ ਹੈ। ਪੈਰ ਆਪਣੀ ਜਗ੍ਹਾ ਹੁੰਦੇ ਨੇ, ਹੱਥ ਆਪਣੀ ਜਗ੍ਹਾ ਹੁੰਦੇ ਨੇ, ਅੱਖਾਂ, ਨੱਕ, ਬੁੱਲ੍ਹ, ਸਾਰਾ ਸਰੀਰ ਬਿਲਕੁਲ ਸਹੀ ਹੁੰਦਾ ਹੈ। ਪਰ ਉਹਦੇ ਵਿੱਚੋਂ ਜਾਂਦਾ ਕੀ ਹੈ? ਪਾਤਸ਼ਾਹ ਕਹਿੰਦੇ ਸਵਾਸ ਮੁੱਕ ਜਾਂਦੇ ਨੇ। ਤੇ ਸਵਾਸ ਚੱਲਦੇ ਕਿਹਦੇ ਆਸਰੇ ਨੇ? ਨਿਰੰਕਾਰ ਦੇ ਆਸਰੇ। ਇਹ ਸਵਾਸਾਂ ਕਰਕੇ ਜ਼ਿੰਦਗੀ ਚੱਲਦੀ ਹੈ। ਤੇ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਏਡੀ ਵੱਡੀ ਕਿਰਪਾ ਤੇਰੇ ਤੇ ਕੀਤੀ ਹੈ, ਤੇਰੇ ਅੰਦਰ ਸਵਾਸ ਚਲਾਏ ਨੇ, ਜਿਹਦੀ ਕਲਾ ਦੇ ਨਾਲ ਸਰੀਰ 'ਚ ਸਵਾਸ ਚੱਲਦੇ ਨੇ, ਫਿਰ ਮਨੁੱਖ ਹਰ ਥਾਂ ਤੁਰ ਫਿਰ ਕੇ ਵੀ ਜਾ ਸਕਦਾ ਹੈ, ਸਵਾਸਾਂ ਦੇ ਚੱਲਣ ਦੇ ਸਦਕਾ ਬੋਲ ਵੀ ਸਕਦਾ ਹੈ ਤੇ ਬੋਲ ਕੇ ਆਪਣਾ ਦੁੱਖ ਵੀ ਦੱਸ ਸਕਦਾ ਹੈ, ਆਪਣੀ ਖੁਸ਼ੀ ਵੀ ਜ਼ਾਹਰ ਕਰ ਸਕਦਾ ਹੈ। ਪਾਤਸ਼ਾਹ ਕਹਿੰਦੇ ਫਿਰ ਕਿਉਂ ਨਹੀਂ ਉਸ ਅਕਾਲ ਪੁਰਖ ਨੂੰ ਚੇਤੇ ਕਰਦਾ? ਜਿਹੜੀਆਂ ਚੀਜ਼ਾਂ ਹੈ ਨਹੀਂ ਉਹਨਾਂ ਦਾ ਗਿਲਾ ਕਰਦਾ। ਇਹ ਕਿਤੇ ਸਤਿਗੁਰ ਪਾਤਸ਼ਾਹ ਕਹਿੰਦੇ ਛੋਟੀ ਵੱਡੀ ਦਾਤ ਹੈ ਤੈਨੂੰ ਦਿੱਤੀ ਹੈ ਨਿਰੰਕਾਰ ਨੇ, ਜਿਹੜੀਆਂ ਆਹ ਦਾਤਾਂ ਦਿੱਤੀਆਂ ਨੇ ਤੇਰੇ ਧਿਆਨ ਵਿੱਚ ਹੀ ਨਹੀਂ ਹਨ, ਇਹਨਾਂ ਦਾ ਸ਼ੁਕਰਾਨਾ ਹੀ ਨਹੀਂ ਕੀਤਾ ਹੈ ਤੈਂ ਕਦੇ। ਇਸ ਕਰਕੇ ਜੇਤਾ ਮੋਹ ਪ੍ਰੀਤ ਸੁਆਦ, ਪਾਤਸ਼ਾਹ ਕਹਿੰਦੇ ਜਿੰਨੇ ਤੇਰੇ ਆ ਸੰਸਾਰ ਦੇ ਮੋਹ ਨੇ, ਜਿਤਨਾ ਵੀ ਮਾਇਆ ਦਾ ਮੋਹ, ਦੁਨੀਆ ਦੀ ਪ੍ਰੀਤ ਤੇ ਰਸਾਂ ਕਸਾਂ ਦਾ ਤੇਰਾ ਸਵਾਦ ਹੈ, ਮਾਇਕ ਪਦਾਰਥਾਂ ਦਾ ਸਵਾਦ ਹੈ, ਚੇਤੇ ਰੱਖੀਂ, ਸਭਾ ਕਾਲਖ ਦਾਗਾ ਲਾਇ। ਪਾਤਸ਼ਾਹ ਕਹਿੰਦੇ ਸਾਰੇ ਹੀ ਤੇਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਪੈਦਾ ਕਰਦੇ ਨੇ। ਜਿੰਨੇ ਵੀ ਸੰਸਾਰ ਦੇ ਮੋਹ ਨੇ, ਮਾਇਆ ਦੇ ਰਸ ਨੇ, ਸਵਾਦਲੇ ਪਦਾਰਥਾਂ ਦੇ, ਮਾਇਕ ਪਦਾਰਥਾਂ ਦੇ ਸਵਾਦ ਨੇ, ਪਾਤਸ਼ਾਹ ਕਹਿੰਦੇ ਸਾਰੇ ਹੀ ਭਾਈ ਮਨ ਦੇ ਉੱਪਰ ਵਿਕਾਰਾਂ ਦੀ ਕਾਲਖ ਪੈਦਾ ਕਰਦੇ ਨੇ ਤੇ ਵਿਕਾਰਾਂ ਦੇ ਦਾਗ ਲਾ ਜਾਂਦੇ ਨੇ। ਤੇ ਜੇ ਤੇਰੇ ਸਰੀਰ ਦੇ ਉੱਪਰ, ਜੇ ਤੇਰੇ ਮਨ ਦੇ ਉੱਤੇ ਵਿਕਾਰਾਂ ਦੇ ਦਾਗ ਲੱਗ ਗਏ, ਫਿਰ ਪਾਤਸ਼ਾਹ ਕਹਿੰਦੇ ਚੇਤੇ ਰੱਖੀਂ, ਦਾਗ ਦੋਸ ਮੋਹਿ ਚੱਲਿਆ ਲਾਏ। ਸਿਮਰਨ ਤੋਂ ਸੁੰਜਾ ਰਹਿ ਕੇ ਵਿਕਾਰਾਂ ਦੇ ਵਿੱਚ ਫਸ ਕੇ ਮਨੁੱਖ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਜਦੋਂ ਇੱਥੋਂ ਚੱਲ ਪੈਂਦਾ ਹੈ, ਦਰਗਾਹ ਬੈਸਣ ਨਾਹੀ ਜਾਏ। ਪਾਤਸ਼ਾਹ ਕਹਿੰਦੇ ਤੇ ਫਿਰ ਪਰਮਾਤਮਾ ਦੀ ਹਜ਼ੂਰੀ ਵਿੱਚ ਉਸਨੂੰ ਥਾਂ ਨਹੀਂ ਮਿਲਦੀ ਹੈ ਬੈਠਣ ਵਾਸਤੇ।
ਜੇ ਸਾਡੇ ਵਿਕਾਰਾਂ ਦੇ ਦਾਗ ਮੱਥੇ ਤੇ ਲੱਗੇ ਹੋਏ ਨੇ, ਵਿਕਾਰਾਂ ਦੇ ਨਾਲ ਮਨ ਭਰਿਆ ਹੋਇਆ ਹੈ, ਹਰ ਵੇਲੇ ਵਿਕਾਰ ਹੀ ਵਿਕਾਰ ਚੇਤੇ ਕਰਨੇ ਨੇ, ਪਾਤਸ਼ਾਹ ਕਹਿੰਦੇ ਫਿਰ ਤੇਰੇ ਮੱਥੇ ਤੇ ਦਾਗ ਲੱਗ ਜਾਣਾ ਵਿਕਾਰਾਂ ਦਾ। ਇਹਨਾਂ ਵਿਕਾਰਾਂ ਕਰਕੇ ਵੀ ਨਿਰੰਕਾਰ ਦੀ ਦਰਗਾਹ ਵਿੱਚ ਥਾਂ ਨਹੀਂ ਮਿਲਣੀ। ਨਿਰੰਕਾਰ ਦੀ ਦਰਗਾਹ ਵਿੱਚ ਥਾਂ ਕਦੋਂ ਮਿਲੇਗੀ? ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਪਾਤਸ਼ਾਹ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨਿਰੰਕਾਰ ਦੇ ਰੰਗ ਵਿੱਚ ਰੰਗੇ ਹੋਏ ਨੂੰ ਨਿਰੰਕਾਰ ਦੀ ਦਰਗਾਹ ਵਿੱਚ ਥਾਂ ਮਿਲਦੀ ਹੈ, ਵਿਕਾਰਾਂ ਵਿੱਚ ਰੰਗੇ ਹੋਏ ਨੂੰ ਨਹੀਂ ਮਿਲਣੀ ਹੈ। ਇਸ ਕਰਕੇ ਕਰਮ ਮਿਲੈ ਆਖਣ ਤੇਰਾ ਨਾਉ। ਸਤਿਗੁਰੂ ਜੀ ਕਹਿੰਦੇ ਪਰ ਹੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ, ਜੀਵ ਦੇ ਵੀ ਕੀ ਵਸ ਹੈ, ਤੇਰਾ ਨਾਮ ਸਿਮਰਨ ਦਾ ਗੁਣ ਤੇਰੀ ਮਿਹਰ ਨਾਲ ਹੀ ਮਿਲ ਸਕਦਾ ਹੈ। ਜੇ ਗੁਰੂ ਦੀ ਮਿਹਰ ਹੋਏਗੀ, ਅਕਾਲ ਪੁਰਖ ਵਾਹਿਗੁਰੂ ਪ੍ਰਭੂ ਮਿਹਰ ਕਰੇਗਾ, ਫਿਰ ਹੀ ਨਾਮ ਜਪਣ ਦਾ ਗੁਣ ਪ੍ਰਾਪਤ ਹੋ ਸਕਦਾ ਹੈ। ਪਰ ਜੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਹੀ ਨਹੀਂ ਆਵਾਂਗੇ, ਫਿਰ ਗੁਰੂ ਕਿਰਪਾ ਥੋੜ੍ਹਾ ਕਰੇਗਾ। ਇਸ ਕਰਕੇ ਪਾਤਸ਼ਾਹ ਨੇ ਸਾਨੂੰ ਰੋਜ਼ ਬਚਨ ਕਰਦੇ ਨੇ, ਰੋਜ਼ ਸਮਝਾਉਂਦੇ ਨੇ, ਭਾਈ ਸੰਗਤ ਵਿੱਚ ਆਇਆ ਕਰ, ਗੁਰੂ ਦੀ ਸੰਗਤ ਕਰਿਆ ਕਰ। ਜੇ ਗੁਰੂ ਦੀ ਸੰਗਤ ਕਰੇਗਾ, ਗੁਰੂ ਨੇ ਤੈਨੂੰ ਸੁਭ ਮੱਤ ਬਖਸ਼ਿਸ਼ ਕਰ ਦੇਣੀ ਹੈ ਤੇ ਗੁਰੂ ਦੀ ਕਿਰਪਾ ਤੇਰੇ ਤੇ ਹੋ ਜਾਏਗੀ, ਫਿਰ ਤੂੰ ਨਾਮ ਜਪੇਗਾ। ਨਹੀਂ ਗੁਰੂ ਤੋਂ ਬਿਨਾਂ ਸਤਿਗੁਰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਤੋਂ ਬਿਨਾਂ ਇਹ ਗੁਣ ਸਿਮਰਨ ਦਾ, ਨਾਮ ਜਪਣ ਦਾ ਗੁਣ ਨਹੀਂ ਮਿਲਦਾ ਹੈ। ਜਿਤ ਲਗ ਕਰਨਾ ਹੋਰ ਨਹੀਂ ਥਾਉ, ਤੇ ਨਾਮ ਦੇ ਵਿੱਚ ਲੱਗ ਕੇ ਹੀ ਮੋਹ ਦੇ ਵਿਕਾਰਾਂ ਦੇ ਸਮੁੰਦਰ, ਇਹ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘ ਸਕੀਦਾ ਹੈ। ਪਾਤਸ਼ਾਹ ਕਹਿੰਦੇ ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਹੈ ਹੀ ਨਹੀਂ। ਜਿੰਨੇ ਮਰਜ਼ੀ ਯਤਨ ਕਰ ਲੈ, ਕਿਸੇ ਨੇ ਤੇਰਾ ਸਾਥ ਨਹੀਂ ਨਿਭਾਉਣਾ ਹੈ। ਜੇ ਤੂੰ ਮੋਹ ਭਰੇ ਇਸ ਸਮੁੰਦਰ ਦੇ ਵਿੱਚੋਂ ਪਾਤਸ਼ਾਹ ਕਹਿੰਦੇ ਬਚਣਾ ਚਾਹਣਾ, ਫਿਰ ਇੱਕੋ ਇੱਕ ਰਸਤਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੰਗਤ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ। ਸਿਮਰਨ ਦੇ ਨਾਲ ਹੀ ਇਹ ਸੰਸਾਰ ਸਮੁੰਦਰ ਤਰਿਆ ਜਾ ਸਕਦਾ, ਨਹੀਂ ਤੇ ਅਤਰ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਭਾਈ ਹੁਣ ਬੇੜਾ ਹੈ, ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਪਾਤਸ਼ਾਹ ਜੀ ਕਹਿੰਦੇ ਹੁਣ ਬੇੜਾ ਬੰਨਣ ਦਾ ਸਮਾਂ ਸੀ ਤੇਰਾ, ਹੁਣ ਤਾਂ ਬੇੜਾ ਨਾਮ ਰੂਪੀ ਬੇੜਾ ਤਿਆਰ ਨਹੀਂ ਕੀਤਾ, ਪਰ ਜਦੋਂ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਗਿਆ ਫਿਰ ਤੈਨੂੰ ਪਾਰ ਨਹੀਂ ਕਿਸੇ ਨੇ ਲੰਘਾਉਣਾ ਹੈ।
ਇਸ ਕਰਕੇ ਹੁਣ ਵੇਲਾ ਹੈ, ਹੁਣ ਨਾਮ ਜਪ ਲੈ ਭਾਈ, ਸਿਮਰਨ ਕਰ ਲੈ, ਬੰਦਗੀ ਕਰ ਲੈ। ਰੋਜ਼ ਸਮਝਾਉਂਦੇ ਨੇ, ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਕੇ ਗੁਰੂ ਦੇ ਦਿੱਤੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈ। ਤੇ ਪਾਤਸ਼ਾਹ ਕਹਿੰਦੇ ਤੋਂ ਬਚਣ ਦੀ ਹੋਰ ਕੋਈ ਥਾਂ ਨਹੀਂ ਹੈ ਤੇਰੇ ਕੋਲ, ਕੇਵਲ ਗੁਰੂ ਹੀ ਬਚਾਏਗਾ ਸੰਸਾਰ ਸਮੁੰਦਰ ਤੋਂ। ਤੇ ਪਾਤਸ਼ਾਹ ਨੇ ਸਾਨੂੰ ਰੋਜ਼ ਬੇਨਤੀ ਕਰਦੇ ਨੇ, ਰੋਜ਼ ਸਮਝਾਉਂਦੇ ਨੇ, ਭਾਈ ਮੈਂ ਦੇਖਿਆ ਇਹ ਸੰਸਾਰ ਚਿੱਕੜ ਦੇ ਨਾਲ ਭਰਿਆ ਪਿਆ ਹੈ, ਮੋਹ ਦੇ ਚਿੱਕੜ ਨਾਲ ਇੱਕ ਪੈਰ ਅਗਾਂਹ ਨਹੀਂ ਪੱਟਿਆ ਜਾਂਦਾ। ਤਿਤ ਸਰਵੜੈ ਭਈ ਦੇ ਨਿਵਾਸਾ, ਪਾਣੀ ਪਾਪ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਪਾਤਸ਼ਾਹ ਕਹਿੰਦੇ ਡੁੱਬ ਰਿਹਾ ਸਾਰਾ ਸੰਸਾਰ, ਜੇ ਬਚਣਾ ਹੈ ਫਿਰ ਗੁਰੂ ਵਾਲਾ ਬਣ, ਗੁਰੂ ਦੀ ਸਿਫਤ ਸਲਾਹ ਕਰਿਆ ਕਰ, ਨਾਮ ਜਪਿਆ ਕਰ, ਨਾਮ ਰੂਪੀ ਬੇੜੇ ਤੇ ਪਾਰ ਚੜ੍ਹ ਸਵਾਰ ਹੋ ਕੇ ਹੀ ਇਹ ਸੰਸਾਰ ਸਮੁੰਦਰ ਨੂੰ ਤਰਿਆ ਜਾ ਸਕਦਾ ਹੈ। ਜੇ ਕੋ ਡੂਬੈ ਫਿਰ ਹੋਵੈ ਸਾਰ। ਤੇ ਪਾਤਸ਼ਾਹ ਕਹਿੰਦੇ ਜੇ ਤੂੰ ਗੁਰੂ ਵਾਲਾ ਬਣ ਵੀ ਗਿਆ ਤੇ ਗੁਰੂ ਵਾਲਾ ਬਣ ਕੇ ਤੇ ਤੂੰ ਨਾਮ ਵੀ ਨਾ ਜਪਿਆ ਗਿਆ ਨਾ, ਫਿਰ ਵੀ ਨਿਰਾਸ਼ ਨਾ ਹੋਈਂ ਕਿ ਗੁਰੂ ਨੇ ਆਪਣੇ ਨਾਮ ਦੀ ਲਾਜ ਰੱਖਣੀ ਹੈ। ਪਾਤਸ਼ਾਹ ਕਹਿੰਦੇ ਫਿਰ ਨਿਰਾਸ਼ਤਾ ਦੀ ਲੋੜ ਨਹੀਂ ਹੈ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਗੁਰੂ ਵਾਲਾ ਬਣ ਕੇ ਵਿਕਾਰਾਂ ਦੇ ਵਿੱਚ ਫਸ ਵੀ ਜਾਂਦਾ ਹੈ, ਡੁੱਬ ਵੀ ਜਾਂਦਾ ਹੈ ਭਾਈ, ਉਹ ਪ੍ਰਭੂ ਫਿਰ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਫਿਰ ਵੀ ਉਸ ਦੀ ਸੰਭਾਲ ਕਰਦਾ ਹੈ, ਫਿਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਉਸ ਸੇਵਕ ਦੀ ਰੱਖਿਆ ਕਰਦਾ ਹੈ। ਨਾਨਕ ਸਾਚਾ ਸਰਬ ਦਾਤਾਰ। ਇਸ ਕਰਕੇ ਹੁਣ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਕਿਸੇ ਨੂੰ ਵੀ ਬਿਰਬਾ ਨਹੀਂ ਰੱਖਦਾ ਹੈ, ਕਿਸੇ ਨੂੰ ਵੀ ਦਾਤਾਂ ਵੱਲੋਂ ਵਾਂਝੀ ਨਹੀਂ ਰੱਖਦਾ ਹੈ। ਵੇਖੋ ਸਾਰੇ ਸੰਸਾਰ ਦੇ ਵਿੱਚ ਅਸੀਂ ਜੇ ਵਿਚਾਰ ਕਰੀਏ, ਨਿਰੰਕਾਰ ਨੇ ਸਰੀਰ ਦਿੱਤਾ ਹੈ ਤੇ ਜਿਹਨੂੰ ਸਰੀਰ ਦਿੱਤਾ ਹੈ ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜੀਉ ਉਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਪਹਿਨਣ ਨੂੰ ਵੀ ਦੇ ਰਿਹਾ ਹੈ, ਖਾਣ ਨੂੰ ਵੀ ਦੇ ਰਿਹਾ ਹੈ, ਭੁੱਖਾ ਨਹੀਂ ਕਿਸੇ ਨੂੰ ਸੌਣ ਦਿੰਦਾ ਹੈ। ਇਸ ਕਰਕੇ ਉਹ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ, ਬਿਰਵਾ ਨਹੀਂ ਰੱਖਦਾ ਹੈ ਕਿਸੇ ਨੂੰ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰੇਮਿਆ ਪ੍ਰੇਮਿਆ ਤੈਂ ਨਾਮ ਨਹੀਂ ਜਪਿਆ, ਵਿਸਰ ਗਿਆ ਤੇ ਤੂੰ ਨਿਰੰਕਾਰ, ਤਾਂ ਕਰਕੇ ਹੀ ਤੂੰ ਦੁਖੀ ਹੋਇਆ ਹੈ, ਤਾਂ ਕਰਕੇ ਤੈਨੂੰ ਇਹ ਰੋਗ ਲੱਗੇ ਨੇ, ਜਿਹੜਾ ਆ ਭਿਆਨਕ ਰੋਗ ਲੱਗਿਆ। ਤੇ ਸਤਿਗੁਰਾਂ ਦਾ ਪਾਵਨ ਉਪਦੇਸ਼ ਜਦੋਂ ਫਿਰ ਪ੍ਰੇਮੇ ਨੇ ਆਪਣੇ ਮਨ ਦੇ ਵਿੱਚ ਵਸਾਇਆ ਤੇ ਸਤਿਗੁਰਾਂ ਦੀ ਕਿਰਪਾ ਦੁਆਰਾ ਉਸ ਪ੍ਰੇਮ ਚੰਦ ਦਾ ਕੋਹੜ ਸਾਰਾ ਹਟ ਗਿਆ, ਸਾਰਾ ਦੂਰ ਹੋ ਗਿਆ। ਤੇ ਜਦੋਂ ਕੋਹੜ ਦੂਰ ਹੋਇਆ, ਤਨ ਦਾ ਕੋਹੜ ਵੀ ਦੂਰ ਹੋ ਗਿਆ, ਜਿਹੜਾ ਮਨ ਨੂੰ ਕੋਹੜ ਲੱਗਿਆ ਸੀ ਵਿਕਾਰਾਂ ਦਾ, ਉਹ ਵੀ ਦੂਰ ਹੋ ਗਿਆ। ਐਸਾ ਗੁਰੂ ਰੰਗ ਦੇ ਵਿੱਚ ਰੰਗਿਆ ਗਿਆ ਤੇ ਫਿਰ ਨਾਮ ਜਪਣਾ ਸ਼ੁਰੂ ਕਰ ਦਿੱਤਾ।
ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਫਿਰ ਪ੍ਰੇਮੇ ਨੇ ਸਫਲ ਕੀਤਾ। ਇਹ ਇਤਿਹਾਸ ਵਿੱਚ ਪ੍ਰਮਾਣ ਦਿੱਤਾ ਹੈ, ਸਤਿਗੁਰਾਂ ਦੇ ਪਵਿੱਤਰ ਇਤਿਹਾਸ ਦੇ ਵਿੱਚ ਇਹ ਪ੍ਰਮਾਣ ਮਿਲਿਆ ਹੈ। ਇਸ ਕਰਕੇ ਸਾਹਿਬ ਜੀਆਂ ਨੇ ਉੱਥੇ ਫਿਰ ਸਮਝਾਇਆ, ਭਾਈ ਇਹ ਮਨੁੱਖਾ ਜਨਮ ਬੜਾ ਦੁਰਲੱਭ ਹੈ ਤੇਰਾ, ਇਹ ਓਨਾ ਚਿਰ ਬਿਲਕਦਾ ਹੀ ਰਹੇਗਾ, ਓਨਾ ਚਿਰ ਬਿਰਲਾਪ ਕਰਦਾ ਹੀ ਰਹੇਗਾ, ਜਿੰਨਾ ਚਿਰ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਨਾਲ ਜੁੜ ਨਹੀਂ ਜਾਂਦਾ। ਜੈ ਤਨ ਬਾਣੀ ਵਿਸਰ ਜਾਏ, ਜਿੰਨਾ ਚਿਰ ਤੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਵਿਸਰੀ ਹੋਈ ਹੈ, ਓਨਾ ਚਿਰ ਤੱਕ ਕਲਪਦਾ ਹੀ ਰਹਿਣਾ ਹੈ, ਤੜਫਦਾ ਹੀ ਰਹਿਣਾ ਹੈ। ਤੇ ਜਦੋਂ ਨਾਮ ਨਾਲ ਜੁੜ ਜਾਏਗਾ, ਫਿਰ ਪਾਤਸ਼ਾਹ ਕਹਿੰਦੇ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਕਿਉਂਕਿ ਦੁੱਖ ਇਹ ਨਹੀਂ ਹੈ ਕਿ ਸੰਸਾਰ ਵਿੱਚ ਆ ਕੇ ਸਾਡੇ ਤਨ ਨੂੰ ਕੋਈ ਰੋਗ ਲੱਗਿਆ, ਸਭ ਤੋਂ ਵੱਡਾ ਦੁੱਖ ਉਹ ਹੈ ਜਿਹੜਾ ਮਨ ਨੂੰ ਲੱਗਿਆ ਹੋਇਆ ਹੈ ਵਿਕਾਰਾਂ ਦਾ। ਤੇ ਇਹ ਵਿਕਾਰਾਂ ਦੇ ਦੁੱਖ ਨਾਮ ਨਾਲ ਹੀ ਦੂਰ ਹੋਣਗੇ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਵਾਲੇ ਬਣ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਸਰਵਣ ਕਰੀਏ, ਸੁਣੀਏ, ਪੜ੍ਹੀਏ, ਵਿਚਾਰੀਏ। ਪ੍ਰਾਣੀ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਆਇਓ ਪੜਨ ਸੁਣਨ ਕੋ ਬਾਣੀ। ਅਸੀਂ ਮਨੁੱਖਾ ਜਨਮ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ ਆ ਮਿਲਿਆ ਸਮਾਂ ਸਾਨੂੰ। ਇਸ ਕਰਕੇ ਗੁਰਬਾਣੀ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਆਪਣੇ ਹਿਰਦੇ 'ਚ ਵਸਾਈਏ, ਤਾਂ ਜੋ ਜਿਹੜਾ ਆ ਮਨੁੱਖਾ ਜਨਮ ਸਾਨੂੰ ਹੁਣ ਮਿਲਿਆ ਹੈ ਭਾਈ, ਪਤਾ ਨਹੀਂ ਕਿੰਨੀ ਕੁ ਦੇਰ, ਲੱਖ 84 ਭਰਮਤੇ ਭਰਮਤੇ ਦੁਰਲਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ 84 ਲੱਖ ਭੋਗ ਕੇ ਆਇਆ, ਜੂਨਾਂ ਤੂੰ ਚਾਰ ਲੱਖੀ, ਐਵੇਂ ਮਨੁੱਖਾ ਜਨਮ ਨਹੀਂ ਮਿਲ ਗਿਆ। 84 ਲੱਖ ਭੋਗ ਕੇ ਫਿਰ 84 ਲੱਖ ਭੋਗਣ ਤੋਂ ਬਾਅਦ ਸਰੀਰ ਮਿਲਿਆ। ਤੇ ਪਾਤਸ਼ਾਹ ਕਹਿੰਦੇ ਹਾਲੇ ਵੀ ਤੂੰ ਨਾਮ ਨਹੀਂ ਜਪਦਾ ਹੈ ਰੇ ਮੂੜੇ, ਤੂੰ ਹੋਛੈ ਰਸ ਲੁਟਾਇਓ। ਹਾਲੇ ਵੀ ਮੂਰਖਾ ਉਸ ਅਕਾਲ ਪੁਰਖ ਦਾ ਨਾਮ ਨਹੀਂ ਜਪਦਾ। ਇਹ ਹੋਛੇ ਰਸਾਂ ਦੇ ਵਿੱਚ, ਸੰਸਾਰ ਦੇ ਰਸਾਂ ਕਸਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਫਸ ਕੇ ਆਪਣੇ ਮਨੁੱਖਾ ਜਨਮ ਨੂੰ ਵਿਅਰਥ ਗਵਾ ਰਿਹਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕਰਕੇ, ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕਰਕੇ, ਨਾਮ ਜਪ ਕੇ, ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।